ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਤੇ ਅੱਜ ਆਪਾਂ ਇੱਕ ਗੱਲ ਕਰਦੇ ਹਾਂ ਟਰਬੋ ਤੇ ਨਾਨ ਟਰਬੋ ਦੀ ਪਰਫਾਰਮੈਂਸ। ਇਹ tractor ਤੇ ਆਪਣੇ ਹੁਣ ਟਰਬੋ ਇਸ ਟਾਈਮ ਲੱਗੀ ਹੋਈ ਆ ਤੇ ਇਹਨੂੰ ਆਪਾਂ ਟਰਬੋ ਦੀ ਪਾਈਪ ਲਾ ਕੇ ਤੇ ਉਤਾਰ ਕੇ ਦੋਨਾਂ 'ਚ ਦਿਖਾਵਾਂਗੇ। ਥੋੜ੍ਹਾ ਥਾਂ ਆਪਣੇ ਕੋਲ ਵਿਹਲਾ ਹੋਇਆ ਸੀ, ਤਾਂ ਮੈਂ ਸੋਚਿਆ ਅੱਜ ਆਪਾਂ ਤੁਹਾਨੂੰ ਪਰਫਾਰਮੈਂਸ ਦਾ ਫਰਕ ਦਿਖਾ ਦਈਏ। ਤੇ ਸਿੰਪਲ ਜਿਹੀ ਗੱਲ ਆਪਾਂ ਤੁਹਾਨੂੰ ਦੱਸ ਦਈਏ ਟਰਬੋ ਦਾ ਫਾਇਦਾ ਕੀ ਆ। ਟਰਬੋ ਦਾ ਫਾਇਦਾ ਇਹ ਹੈ, ਜੇ ਆਪਾਂ ਟਰਬੋ ਦਾ ਆਪਾਂ ਨੂੰ ਇਹੀ ਫਾਇਦਾ ਹੁੰਦਾ ਹਨਾ, ਜਿੱਥੇ ਕਿ ਕੰਪਨੀ ਆਪਾਂ ਨੂੰ ਇੱਕ ਤੇਲ ਬੰਨ੍ਹ ਕੇ ਦੇ ਦਿੰਦੀ ਹੈਗੀ ਤੇ ਉਹ ਪਿਸਟਨ ਓਨੀ ਕੁ ਹਵਾ ਖਿੱਚ ਲੈਂਦੇ ਆ ਤੇ ਓਨੇ ਕੁ ਤੇਲ ਨੂੰ ਉਬਾਲ ਦਿੰਦੇ ਆ, ਮਤਲਬ ਮਚਾ ਦਿੰਦੇ ਨੇ, ਤਾਂ ਕਿ ਆਪਣਾ tractor ਪਾਵਰ ਨੂੰ ਪ੍ਰੋਡਿਊਸ ਕਰਕੇ ਦਿੰਦਾ ਆਪਾਂ ਨੂੰ। ਤੇ ਜੇ ਆਪਾਂ ਥੋੜ੍ਹਾ ਤੇਲ ਵਧਾ ਦਈਏ, ਉਹਨੂੰ ਵੀ ਉਹ ਮੰਨ ਕੇ ਚਲੋ ਮਚਾ ਹੀ ਦਿੰਦੇ ਨੇ ਪਿਸਟਨ। ਤੇ ਜਦੋਂ ਆਪਾਂ ਥੋੜ੍ਹਾ ਜਿਹਾ ਹੋਰ ਜ਼ਿਆਦਾ ਐਡਵਾਂਸ ਜਾਂਦੇ ਹਾਂ, ਮੋਡੀਫਿਕੇਸ਼ਨ ਵਾਲੇ ਪਾਸੇ ਜਾਂਦੇ ਹਾਂ, ਤਾਂ ਇੰਨੀ ਕੁ ਪਿਸਟਨ ਦੀ ਕਪੈਸਿਟੀ ਨਹੀਂ ਹੁੰਦੀ ਕਿ ਇੰਨੀ ਹਵਾ ਖਿੱਚ ਲਏ ਉਹ ਕਿ ਤੇਲ ਨੂੰ ਮਚਾ ਦੇ ਆਪਣੇ। ਉਸ ਲਈ ਆਪਾਂ ਨੂੰ ਟਰਬੋ ਦੀ ਵਰਤੋਂ ਕਰਨੀ ਪੈਂਦੀ ਆ। ਟਰਬੋ ਕੀ ਕਰਦੀ ਹੈ, ਜਿਹੜੀ ਐਗਜ਼ੌਸਟ 'ਤੇ ਲੱਗਦੀ ਆ, ਉਹ ਐਗਜ਼ੌਸਟ ਦੇ ਪ੍ਰੈਸ਼ਰ ਨਾਲ ਘੁੰਮਦੀ ਆ ਤੇ ਉਹਦੇ ਵਿੱਚ ਟਰਬਾਈਨ ਲੱਗੀ ਹੁੰਦੀ ਹੈਗੀ, ਉਹ ਇੱਕ ਪਾਸਿਓਂ ਹਵਾ ਖਿੱਚਦੀ ਹੈ ਤੇ ਦੂਜੇ ਪਾਸੇ ਸਿੱਟਦੀ ਆ। ਫਿਲਟਰ ਦੇ ਥਰੂ ਉਹ ਹਵਾ ਖਿੱਚ ਕੇ ਜ਼ਿਆਦਾ ਆਪਣੇ ਇੰਜਨ ਨੂੰ ਭੇਜ ਦਿੰਦੀ ਆ। ਹੁਣ ਮੈਂ ਤੁਹਾਨੂੰ ਥੋੜ੍ਹੇ ਜਿਹੇ ਨੁਕਸ ਵੀ ਦੱਸਦਾ। ਤੇ ਟਰਬੋ ਦਾ ਇੱਕ ਨੁਕਸਾਨ ਇਹ ਹੁੰਦਾ, ਜਦੋਂ ਜ਼ਿਆਦਾ ਹਵਾ ਪ੍ਰੈਸ਼ਰ ਨਾਲ ਆਉਂਦੀ ਆ ਤੇ ਉਸ ਤੋਂ ਬਾਅਦ ਹਵਾ ਜਿਹੜੀ ਹੈੱਡ 'ਚ ਜਾਂਦੀ ਆ tractor ਦੇ, ਉਹ ਹਵਾ ਬਾਹਲੀ ਨਜਾਇਜ਼ ਗਰਮ ਹੋ ਜਾਂਦੀ ਹੈਗੀ। ਇਹ ਟਰਬੋ ਦਾ ਸਾਰਿਆਂ ਤੋਂ ਵੱਡਾ ਡਰੋਬੈਕ ਹੁੰਦਾ। ਇਹਦੇ ਲਈ ਕਈ ਕੰਪਨੀਆਂ ਦਾ ਕੀ ਕਰਦੀਆਂ ਨੇ, ਟਰਬੋ ਦਾ ਪ੍ਰੈਸ਼ਰ ਘੱਟ ਹੁੰਦਾ ਗਾ, ਤਾਂ ਉਹ ਟਰਬੋ ਦੇ ਪ੍ਰੈਸ਼ਰ ਘੱਟ ਨਾਲ ਆਪਣਾ tractor ਗਰਮ ਨਹੀਂ ਹੁੰਦਾ। ਤੇ ਜਦੋਂ ਆਪਣੀ ਟਰਬੋ ਦਾ ਪ੍ਰੈਸ਼ਰ ਜ਼ਿਆਦਾ ਆ ਜਾਂਦਾ, ਜ਼ਿਆਦਾ ਬੂਸਟ ਦਿੰਦੇ ਹੈਗੇ, ਉਹ ਗਰਮ ਹਵਾ ਹੋ ਜਾਂਦੀ ਹੈਗੀ, ਤਾਂ ਉਸ ਤੋਂ ਲਈ ਆਪਾਂ ਨੂੰ ਇੰਟਰਕੂਲਰ ਦੀ ਵੀ ਵਰਤੋਂ ਕਰਨੀ ਪੈ ਸਕਦੀ ਹੈਗੀ। ਤੇ ਜੇ ਫਿਰ ਵੀ ਨਾ ਲੋਟ ਆਵੇ, ਆਪਾਂ ਨੂੰ ਇਹਦਾ ਫੈਨ ਵਗੈਰਾ ਵੀ ਚੇਂਜ ਕਰਨਾ ਪੈ ਜਾਂਦਾ ਹੈਗਾ। ਇਸ ਵਕਤ ਆਪਣੇ ਇਹਦੇ 605 ਨੋਵੋ ਦੇ 655 ਵਾਲਾ ਫੈਨ ਲੱਗਿਆ ਗਾ, ਜਿਹੜਾ ਕਿ ਇੱਕ ਟਰਬੋ ਚਾਰਜਰ ਇੰਜਨ ਵਾਲਾ ਫੈਨ ਹੁੰਦਾ ਗਾ। ਇਹਦੇ 10 ਕੁ ਬਲੇਡ ਲੱਗੇ ਹੁੰਦੇ ਨੇ। ਇਹ ਤੋਂ ਬਾਅਦ ਇਹਨੂੰ ਕਮੀ ਨਹੀਂ ਆਈ। ਹੌਲੀ ਹੌਲੀ ਆਪਾਂ ਇਹਨੂੰ ਅਪਗ੍ਰੇਡ ਇਸ ਤਰ੍ਹਾਂ ਕਰਾਂਗੇ, ਅੱਜ ਦੇ ਟਾਈਮ ਤੇ ਇਹਦੇ ਸਿਰਫ ਪੱਖਾ ਲੱਗਿਆ ਤੇ ਹੌਲੀ ਹੌਲੀ ਆਪਾਂ ਇਹਦੇ ਇੰਟਰਕੂਲਰ ਲਾਵਾਂਗੇ। ਇੰਟਰਕੂਲਰ ਦਾ ਹੁਣ ਮੇਨ ਫਾਇਦਾ ਕੀ ਹੋਊਗਾ ਆਪਾਂ ਨੂੰ, ਇੱਕ tractor ਉਧਰ ਵੀ ਜਾਂਦਾ ਆਪਣੇ ਅਰਜਨ, ਉਹਦੇ ਵੀ ਪੱਖਾ ਲੱਗਿਆ ਸੀਗਾ ਪਹਿਲਾਂ ਤੇ ਪੱਖਾ ਟਰਬੋ ਲੱਗੀ ਸੀ, ਉਹ ਗਰਮ ਹੋਣ ਦੀ ਸ਼ਿਕਾਇਤ ਆਉਂਦੀ ਸੀ ਉਹਦੇ ਵਿੱਚ। ਹਰ ਲਗਭਗ tractor ਦੇ ਵਿੱਚ ਸ਼ਿਕਾਇਤ ਆਉਂਦੀ ਹੈ ਟਰਬੋ ਤੋਂ ਬਾਅਦ, ਜਦੋਂ ਆਪਾਂ ਲੰਬੇ ਸਮੇਂ ਲਈ ਵਰਤੋਂ ਕਰਦੇ ਹਾਂ। ਹੁਣ ਇੰਟਰਕੂਲਰ ਦਾ ਕੀ ਕੰਮ ਹੋਊ? ਇੰਟਰਕੂਲਰ ਆਪਣੇ ਰੇਡੀਏਟਰ ਦੇ ਅੱਗੇ ਲੱਗ ਜੂ, ਉਹਦੇ ਇੱਕ ਪਾਸਿਓਂ ਦੀ ਹਵਾ ਆਊਗੀ, ਦੂਜੇ ਪਾਸਿਓਂ ਦੀ ਨਿਕਲੂ। ਇੰਟਰਕੂਲਰ ਦਾ ਡਿਜ਼ਾਈਨ ਹੀ ਇੱਦਾਂ ਹੁੰਦਾ ਕਿ ਉਹ ਹਵਾ ਨੂੰ ਠੰਡੀ ਕਰਕੇ ਭੇਜ ਦਿੰਦਾ। ਹੁਣ ਜੇ ਹਵਾ ਇੰਜਨ 'ਚ ਠੰਡੀ ਜਾਊਗੀ ਤਾਂ ਆਪਾਂ ਨੂੰ ਓਬਵੀਅਸਲੀ ਪਤਾ ਚੰਗਾ ਬਲਾਸਟ ਹੋਊਗਾ, ਚੰਗੀ ਆਪਣੀ ਮਤਲਬ ਫਿਊਲ ਦੀ ਕੰਜਪਸ਼ਨ ਘਟੂਗੀ। ਤੇ ਫਿਊਲ ਦੀ ਕੰਜਪਸ਼ਨ ਤਾਂ ਘਟੂਗੀ ਕਿਉਂਕਿ ਜੇ ਆਪਣਾ ਪੂਰਾ ਦਾ ਪੂਰਾ ਤੇਲ ਠੰਡੀ ਹਵਾ ਨਾਲ ਮੱਚੂਗਾ ਤਾਂ ਉਹ ਵਧੀਆ ਪਰਫਾਰਮੈਂਸ ਦੇਊਗਾ। ਜੇ ਆਪਣਾ ਅੰਦਰ ਤੇਲ ਹੀ ਗਰਮ ਹਵਾ ਨਾਲ ਮੱਚੀ ਗਿਆ, ਗਰਮ ਹਵਾ 'ਚ ਕੀ ਹੁੰਦਾ, ਗਰਮ ਹਵਾ ਦੇ ਵਿੱਚ ਆਕਸੀਜਨ ਦੀ ਮਾਤਰਾ ਘੱਟ ਜਾਂਦੀ ਹੈਗੀ, ਤਾਂ ਕਰਕੇ ਆਪਣਾ tractor ਹੀਟ ਹੁੰਦਾ ਇੱਕ ਤਾਂ, ਤੇ ਇੱਕ ਅੱਗ ਨਹੀਂ ਸਹੀ ਮੱਚਦੀ। ਜਦੋਂ ਜ਼ਿਆਦਾ ਸਮੋਕ ਹੋਊਗਾ, ਜ਼ਿਆਦਾ ਸਮੋਕ ਨਾਲ ਵੀ tractor ਆਪਣਾ ਪਰਫਾਰਮੈਂਸ ਵਧੀਆ ਨਹੀਂ ਦਿੰਦਾ। ਤੇ ਹੁਣ ਆਪਾਂ ਤੁਹਾਨੂੰ ਇਹਦੀ ਟਰਬੋ ਵੀ ਦਿਖਾ ਦਿੰਦੇ ਹਾਂ ਤੇ ਪਾਈਪ ਉਤਾਰ ਕੇ ਵੀ ਤੁਹਾਨੂੰ ਚਲਾ ਕੇ ਦਿਖਾਉਣੇ ਆ। ਆਪਾਂ ਇੱਦਾਂ ਕਰਾਂਗੇ, ਕੇਰਾਂ ਮੈਂ ਇੱਕ ਨਾ ਲਿਫਟ ਬੰਨ੍ਹ ਲੈਣਾ, ਥੋੜ੍ਹਾ ਥਾਂ ਹੀ ਆਪਣੇ ਕੋਲ, ਇੱਕ ਲੰਬਾ ਲੰਬਾ ਗੇੜੀ ਚੱਲੂਗਾ। ਲਿਫਟ ਬੰਨ੍ਹ ਕੇ ਟਰਬੋ ਨਾਲ ਮੈਨੂੰ ਪਤਾ ਲੱਗ ਜੂ ਕਿ ਇੱਥੇ ਜੇ ਲਿਫਟ ਬੰਨ੍ਹੀ ਹੈਗੀ ਹੈ ਨਾ।
ਤੇ ਉਹ ਤੋਂ ਬਾਅਦ ਤੁਹਾਨੂੰ ਮੈਂ ਪਾਈਪ ਉਤਾਰ ਕੇ ਚਲਾ ਕੇ ਦਿਖਾਊਂਗਾ ਕਿ ਉੱਥੇ ਉਹ ਖਿੱਚਦਾ ਕਿ ਨਹੀਂ ਤੇ ਕਿੰਨਾ ਕੁ ਮਾੜੇ ਹਾਲਾਤ ਨੇ। ਤੇ ਉਸ ਤੋਂ ਬਾਅਦ ਆਪਾਂ ਦੁਬਾਰੇ ਪਾਈਪ ਲਾ ਕੇ ਦਿਖਾ ਦਾਂਗੇ ਤੁਹਾਨੂੰ ਕਿ ਕਿੰਨਾ ਕੁ ਫਰਕ ਹੈ ਟਰਬੋ ਦੇ ਨਾਲ। ਆਪਾਂ ਇਹਦੀ ਪਾਈਪ ਉਤਾਰ ਦਿੰਦੇ ਆਂਗੇ ਜਿਹੜੀ ਇੰਜਨ ਚ ਆਉਂਦੀ ਆ। ਤੇ ਇਹ ਜੇ ਤੁਸੀਂ ਐਕਸਪੈਰੀਮੈਂਟ ਕਰਨਾ ਨਾ, ਥੋੜਾ ਇਦਾਂ ਦਾ ਵਾਹਣ ਰੱਖਿਓ ਜਿਹ 'ਚ ਮਿੱਟੀ ਮੁੱਟੀ ਨਾ ਉੱਡਦੀ ਹੋਵੇ। ਜੇ ਜ਼ਿਆਦਾ ਮਿੱਟੀ ਵਾਲੇ ਵਾਹਣ 'ਚ ਤੁਸੀਂ ਐਕਸਪੈਰੀਮੈਂਟ ਕਰੋਗੇ ਤਾਂ ਤੁਹਾਡੇ ਹੈੱਡ 'ਚ ਮਿੱਟੀ ਜਾਣ ਦੀ ਸ਼ਿਕਾਇਤ ਵੀ ਆ ਸਕਦੀ ਹੈਗੀ। ਹੁਣ ਤੁਸੀਂ ਇਹ ਦੇਖਿਆ ਹੋਊਗਾ, ਇਹਨੂੰ ਮੰਨ ਕੇ ਚੱਲੋ ਇੱਕ ਇੱਕ ਹੀ ਲੱਗਿਆ ਹੋਇਆ ਹੈਗਾ ਇਹਦਾ ਕਲੰਪ ਜਿਹਾ। ਜਿਹੜੇ ਜ਼ਿਆਦਾ ਬੂਸਟ ਵਾਲੇ tractor ਹੁੰਦੇ ਨੇ ਉਹਨਾਂ ਨੂੰ ਬਹੁਤ ਕਲੰਪ ਲਾਉਣੇ ਪੈਂਦੇ ਨੇ, ਜਿਹੜੇ ਮੇਲਿਆਂ ਮੂਲਿਆਂ 'ਚ ਚੱਲਦੇ ਹੈਗੇ। ਤੇ ਹੁਣ ਆਪਾਂ ਇਹ ਪਾਈਪ ਉਤਾਰ ਦਿੰਦੇ ਹਾਂ। ਇਹ ਤਾਂ ਜੁੜੀ ਪਈ ਆ। ਤੇ ਹੁਣ ਆਪਾਂ ਪਾਈਪ ਪੱਟ ਲੈਂਦੇ ਆ। ਹੁਣ ਆਪਾਂ ਇਹਨੂੰ ਉੱਤੇ ਜੇ ਕਰਤਾ ਪਾਈਪ ਨੂੰ, ਤੇ ਹੁਣ ਆਪਾਂ ਇੱਕ ਵਾਰੀ ਸਟਾਰਟ ਕਰਕੇ ਦਿਖਾਉਣੇ ਆਗੇ ਤੁਹਾਨੂੰ ਸਮੋਕ ਵਗੈਰਾ ਇਹਦੀ। ਇੱਧਰ ਲਿਆ ਦਲਰਾਜ, ਆ ਫੜ ਕੇ ਰੱਖ। ਤੇ ਹੁਣ ਆਪਾਂ ਸ਼ੋਰ ਡਾ ਲੈਂਦੇ ਹਾਂ ਕਿਰਾ ਹਨਾ ਕਿਹਨੂੰ, ਬਸ ਇਹ ਤਾਂ ਕੀਤਾ ਹੋਇਆ, ਮਾਰ ਖਿੱਚ ਕੇ ਆਪਣਾ ਆਪਾਂ ਸਟਾਰਟ ਕਰ ਦਿੰਨੇ ਇਹਨੂੰ ਰੇਸ਼ ਰੂਸ਼ ਘੱਟ ਕਰਕੇ। ਹੁਣ ਇਹਦਾ ਧੂੰਆਂ ਨਾ ਇੰਨਾ ਮਾਰਿਆ ਨਹੀਂ, ਕਿਉਂਕਿ ਇਹਦਾ ਤੇਲ ਹਜੇ ਇੰਨਾ ਕੁ ਤਾਂ ਹੁੰਦਾ ਹੀ ਆ ਕਿ ਮਚਾ ਦੇ। ਇਹ ਮਾੜਾ ਰੇਸ ਰੂਸ਼ ਕਰਕੇ ਦਿਖਾਉਣੇ ਆ ਤੁਹਾਨੂੰ। ਹੁਣ ਆਪਾਂ ਮਾੜਾ ਜਿਹਾ ਇਧਰੋਂ ਐਂ ਲੈ ਜਾਂਦੇ ਆ, ਕੈਮਰਾਮੈਨ ਮਾੜਾ ਦੂਰੋਂ ਸ਼ੂਟ ਕਰੀ। ਆਪਾਂ ਦੋਨੇ ਲੀਵਰ ਥੱਲੇ ਸਿੱਟ ਦਿੰਨੇ ਆ। ਪਹਿਲਾਂ ਮੀਡੀਅਮ ਗੇਅਰ ਲਾਉਣੇ ਆ ਪਹਿਲਾਂ ਆਪਾਂ। ਸਮੋਕ ਵੀ ਦੇਖ ਸਕਦੇ ਹੋ ਤੁਸੀਂ। ਹੁਣ ਇਸੇ ਲਾਈਨ ਦੇ ਵਿੱਚ ਆਪਾਂ ਦੂਜਾ ਮੀਡੀਅਮ ਲਾਵਾਂਗੇ ਤੇ ਟਰਬੋ ਤੋਂ ਲਾਉਣ ਤੋਂ ਪਾਈਪ ਤੋਂ ਬਾਅਦ ਵੀ ਆਪਾਂ ਇਹ 'ਚ ਹੀ ਗੇੜਾ ਲਾਵਾਂਗੇ, ਜਦੋਂ ਥਾਂ ਪੋਲਾ ਵੀ ਹੋ ਜੂ ਤੇ ਜ਼ੋਰ ਵੀ ਵੱਧ ਲੱਗੂ ਇਹਦਾ।
ਥਾਂ ਨਾ ਥੋੜੀ ਜਿਹੀ ਪੱਕੀ ਹੋਈ ਆ ਕਿਸਾਨੋ, ਤੇ ਡੰਡੇ ਦੀ ਸੈਟਿੰਗ ਕਰ ਲਈਏ ਮਾੜੀ ਜੀ ਅਸੀਂ, ਤਾਂ ਕਿ ਹੁਣ ਤੀਜਾ ਮੀਡੀਅਮ ਗੇਅਰ ਲਾਵਾਂਗੇ, ਆਪਾਂ ਨੂੰ ਇਹਦਾ ਹੌਲੀ ਹੌਲੀ ਪਤਾ ਲੱਗੀ ਜਾਊ। ਵੈਸੇ ਬਹੁਤ ਜ਼ੋਰ ਹੁੰਦਾ tractor 'ਚ। ਮੈਂ ਡੰਡਾ ਕੱਸਦੇ ਆ, ਢਿੱਲਾ ਵਾਲਾ ਸੀਗਾ, ਲੱਗਦੇ ਨਹੀਂ ਸੀ ਅੱਗੇ ਹਲ। ਹੋਰ ਕੱਸਦੇ। ਤੀਜਾ ਮੀਡੀਅਮ ਗੇਅਰ ਲਾਉਣੇ ਆ। ਮਾੜਾ ਥਾਂ ਹੋਰ ਪੋਲਾ ਕਰਦੇ ਹਾਂ ਹਜੇ ਅਸੀਂ, ਘੱਟ ਲੱਗਦਾ ਹਜੇ। ਹੋਰ ਕੱਸਦੇ। ਜਿੰਨਾ ਟਾਈਮ ਆਹ ਗੇਅਰ 'ਚ ਦਬਦਾ ਨਹੀਂ, ਓਨਾ ਟਾਈਮ ਅਸੀਂ ਮਾੜਾ ਸੈਟਿੰਗਾਂ ਕਰੀ ਜਾਂਦੇ ਆ, ਕਿਉਂਕਿ ਥਾਂ ਥੋੜਾ ਕਰੜਾ ਹੋ ਰਿਹਾ, ਇੱਕ ਲੰਬਾਈ ਨਹੀਂ ਹੈਗੀ ਥਾਂ ਦੀ, ਇਸੇ ਕਰਕੇ ਨਾ ਇਹ ਟਰੈਕਟਰਾਂ ਦੇ ਹਲ ਨਹੀਂ ਲੱਗਦੇ। ਤੀਜਾ ਮੀਡੀਅਮ ਹੀ ਲਾਉਣਾ ਮੈਂ। ਸਮੋਕ ਦੇ ਦੂਜਾ। ਪਹਿਲਾ ਹਾਈ ਲਾਉਣ ਲੱਗੇ ਉਰੀ ਅੱਗੇ ਕਰਕੇ। ਪਹਿਲਾ ਹਾਈ ਆ। ਕੈਮਰਾਮੈਨ ਉੱਤੇ ਆ ਕੇ ਦਿਖਾ ਦੇ, RPM ਦਿਖਾ ਦੇ ਮਾੜੇ ਜਿਹੇ ਹੱਥ ਪਾਲੀ। 17 18 ਸੀ ਰੱਖਾਂਗੇ ਆਪਾਂ, ਤੁਰਦਾ ਨਹੀਂ ਉਰੋਂ। ਤੇ ਚੱਲ ਉੱਤਰ ਕੇ ਦਿਖਾਉਣੇ ਆ।
ਹੁਣ ਤੁਸੀਂ ਦੇਖ ਹੀ ਲਿਆ, ਅਸੀਂ ਬੰਦ ਤਾਂ ਨਹੀਂ ਹੋਣ ਦਿੱਤਾ ਕਿਉਂਕਿ ਨਾ ਫਿਰ ਟਰਬੋ ਨੂੰ ਨੁਕਸਾਨ ਬਹੁਤ ਹੁੰਦਾ ਜਦੋਂ ਆਪਾਂ ਐਂ ਬੰਦ ਕਰਦੇ ਆਂਗੇ। ਹਾਂ, ਥੋੜਾ ਜਲਦੀ ਕਰਤਾ, ਹਜੇ ਵੀ ਮੈਂ ਠਹਿਰਨਾ ਸੀ ਕਿਉਂਕਿ ਨਾ ਚੱਕਰ ਬਾਹਲੇ ਜ਼ਿਆਦਾ ਹੁੰਦੇ ਆ ਟਰਬੋ ਦੇ। ਤੇ ਆਪਾਂ ਹੁਣ ਨਾ ਕਲੰਪ ਕੱਸ ਦਈਏ ਕੇਰਾਂ ਇਹਦਾ। ਆਪਾਂ ਇਹਨੂੰ ਜ਼ਿਆਦਾ ਮੋਡੀਫਾਈ ਨਹੀਂ ਕੀਤਾ ਹੋਇਆ, ਪੰਪ ਦਾ ਨਾ ਸਿਰਫ ਤੇਲ ਵਧਾਇਆ ਹੋਇਆ। ਤਾਂ ਕਰਕੇ ਮੈਂ ਤੁਹਾਨੂੰ ਇਹ ਕਹਿਣਾ, ਤੁਸੀਂ ਜ਼ਿਆਦਾ ਉਮੀਦਾਂ ਇੰਨੀਆਂ ਵੀ ਨਾ ਰੱਖਿਓ ਕਿ ਫਿਰ ਉਹ ਪੱਟ ਕੇ ਲੈ ਜਾਊਗਾ। ਪਰ ਇਦਾਂ ਜ਼ਰੂਰ ਆ, ਧੂੰਆਂ ਧੂੰਆਂ ਦੇਖ ਲਿਓ ਤੁਸੀਂ ਕਿੰਨਾ ਘਟਦਾ ਗਾ, ਕਿਉਂਕਿ ਧੂੰਆਂ ਘਟਣ ਦੇ ਨਾਲ ਹੀ ਆਪਾਂ ਨੂੰ ਪਤਾ ਲੱਗ ਜੂ ਕਿ ਤੇਲ ਚੰਗੀ ਤਰ੍ਹਾਂ ਅੱਗੇ ਮੱਚ ਰਿਹਾ। ਆਪਾਂ ਖੇਤੀ ਵਾਲੇ RPM ਹੀ ਰੱਖੇ ਆ, 1700-1800 ਹੁੰਦੇ ਜਿਹੜੇ। ਤੇ ਹੁਣ ਆਪਾਂ ਇਹ ਲਾਤਾ। ਤੇ ਹੁਣ ਆਪਾਂ ਪਾਈਪ ਪੂਈਪ ਚੜਾਤੀ ਇਹਦੇ, ਹਨਾ। ਤੇ ਜਦੋਂ ਇੱਕ tractor ਦਾ ਪੰਪ ਵੀ ਮੋਡੀਫਾਈ ਕੀਤਾ ਹੁੰਦਾ ਨਾ, ਫਿਰ ਤਾਂ ਦਿਨ ਰਾਤ ਦਾ ਅੰਤਰ ਆ ਜਾਂਦਾ ਹੁੰਦਾ ਹੈਗਾ tractor ਦੇ ਚ। ਹੁਣ ਆਪਾਂ ਸਟਾਰਟ ਕਰਦੇ ਆਂ। ਹੁਣ।
ਦੂਜਾ ਮੀਡੀਅਮ ਚੱਲਦਾ ਨਹੀਂ।
ਲਓ ਬਈ, ਚੱਲੀ ਜਾਂਦੀ ਆ। ਜਿਵੇਂ ਕਿ ਤੁਹਾਨੂੰ ਅਸੀਂ ਚਲਾ ਕੇ ਦਿਖਾਈ ਆ, ਤੀਜੇ ਮੀਡੀਅਮ ਦੇ ਵਿੱਚ ਹੀ ਚੱਲੀ ਜਾਂਦਾ ਉਦੋਂ ਦਾ। ਇਹ ਤੋਂ ਛੋਟਾ ਗੇਅਰ ਆਪਾਂ ਨਹੀਂ ਲਾਇਆ ਇਹਦਾ। ਤੇ ਜੇ ਆਪਾਂ ਗੱਲ ਕਰਦੇ ਹਾਂ ਫਰਕ ਕਿੰਨਾ ਕੁ ਪੈਂਦਾ, ਫਰਕ ਬਹੁਤ ਜ਼ਿਆਦਾ ਹੀ ਪੈਂਦਾ। ਪਰ ਆਪਾਂ ਇਹ ਕਲੇਮ ਨਹੀਂ ਕਰਦੇ ਕਿ ਮੈਂ ਦੋਨੇ ਲੀਵਰ ਥੱਲੇ ਸਿੱਟ ਕੇ ਇਹਨੂੰ ਚਲਾ ਲੂੰਗਾ ਤੇ ਇਹ ਚੱਲੀ ਜਾਊ, ਸਲਿੱਪ ਮਾਰੀ ਜਾਊਗਾ। ਆਪਣੇ ਜਿਹੜਾ ਉਹ ਸੀਗਾ ਸਿਸਟਮ ਉਰੇ, ਉਹਦੇ ਹਿਸਾਬ ਤੇ ਦੋਨੇ ਲੀਵਰ ਥੱਲੇ ਸਿੱਟ ਕੇ ਚਲਾਉਣ ਵਾਲੀ ਤਾਂ ਕੋਈ ਗੱਲਬਾਤ ਹੈ ਨਹੀਂ, ਹੈ ਨਾ। ਨਾ ਹੀ ਮੈਂ ਇਹ ਕਲੇਮ ਕਰਦਾ ਕਿ ਭਈ ਮੈਂ ਟਰਬੋ ਲਾਉਣ ਤੋਂ ਬਾਅਦ ਦੋਨੇ ਲੀਵਰ ਥੱਲੇ ਸਿੱਟ ਕੇ ਉਰੇ ਸਲਿੱਪ ਮਰਵਾਈ ਜਾਊਂ, ਮਰਵਾਈ ਜਾਊਂ। ਪਰ ਇਦਾਂ ਜ਼ਰੂਰ ਆ, ਜਿੱਥੇ ਪਹਿਲਾਂ ਦਬਦਾ ਸੀਗਾ ਉੱਥੇ ਇਹ ਹੁਣ ਦਬਿਆ ਨਹੀਂ, ਇਹ ਆਪਾਂ ਕਹਿ ਸਕਦੇ, ਕਿਉਂਕਿ ਜਦੋਂ ਬੰਦਾ ਆਪ ਚਲਾਉਂਦਾ ਉਹਨੂੰ ਪਤਾ ਲੱਗਦਾ। ਜੇ ਕਿਤੇ ਇਹਦਾ ਪੰਪ ਮੋਡੀਫਾਈ ਹੁੰਦਾ ਤਾਂ ਤੁਹਾਨੂੰ ਦਿਨ ਰਾਤ ਦਾ ਅੰਤਰ ਉਹੀ ਦੇਖਣ ਨੂੰ ਮਿਲ ਜਾਣਾ ਸੀ। ਇਹਦੇ ਵਿੱਚ ਕੀ ਸੀ, ਜਦੋਂ ਪਹਿਲਾਂ ਦਬਦਾ ਸੀ ਤਾਂ ਦਬ ਕੇ ਥੱਲੇ ਹੀ ਵੜ ਜਾਂਦਾ ਸੀਗਾ, ਮੰਨ ਕੇ ਚੱਲੋ ਲੋਡ ਲੈ ਜਾਂਦਾ ਸੀਗਾ। ਤੇ ਜਿਹੜਾ ਹੁਣ ਸੀਗਾ, ਜਦੋਂ ਇਹ ਦਬਦਾ ਸੀ ਥੋੜ੍ਹਾ ਬਹੁਤਾ ਸੈਂਸ ਵੀ ਕਰ ਲੈਂਦਾ ਸੀਗਾ। ਤੇ ਇੱਕ ਦੋ ਗੇੜੇ ਮੈਂ ਲੀਵਰ ਜਮਾ ਥੱਲੇ ਸਿੱਟ ਕੇ ਵੀ ਲਾਏ ਸੀ, ਸਾਰੇ ਮੈਂ ਤਾਂ ਨਹੀਂ ਲਾਏ ਥੱਲੇ ਸਿੱਟ ਕੇ ਕਿਉਂਕਿ ਥਾਂ ਬਾਹਲਾ ਪੋਲਾ ਸੀਗਾ ਉਰੇ ਤੇ ਥੱਲੇ ਥੱਲੇ ਵੜੀ ਜਾਂਦਾ ਹੁੰਦਾ ਸੀਗਾ। ਜੇ ਆਪਾਂ ਇਹ ਗੱਲ ਕਰੀਏ, ਮੈਂ ਗੋਲ ਗੋਲ ਹਨਾ ਘੁਮਾ ਦਿੰਦਾ ਤਾਂ ਉਹ ਇਹ ਘੁੰਮ ਜਾਂਦਾ, ਕਿਉਂਕਿ ਮੈਂ ਕਾਫੀ ਵਾਰ ਇਹਨੂੰ ਟਰਾਈ ਕੀਤਾ ਹੋਇਆ ਹੈਗਾ ਕਿ ਥੱਲੇ ਗੋਲ ਮਤਲਬ ਆਪਾਂ ਸਰਕਲ ਤੇ ਲਾਉਣਾ ਹੋਵੇ ਜੇ tractor, ਉਹ ਚੀਜ਼ ਆਪਾਂ ਇਹਨੂੰ ਦੇਖੀ ਵੀ ਹੋਈ ਆ ਤੇ ਇਹ ਘੁਮਾਉਂਦਾ ਵੀ ਆ ਤੇ ਕਾਫੀ ਫਰਕ ਪੈਂਦਾ ਗਾ ਆਪਣੇ ਟਰਬੋ ਤੋਂ ਬਾਅਦ ਪਰਫੋਰਮੈਂਸ ਦਾ। ਬਸ ਥੋੜ੍ਹਾ ਜਿਹਾ ਹੁਣ ਇਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ, ਟਰਬੋ ਕਿਹੜੀ ਲੱਗੀ ਆ, ਕੀ ਉਹਦੇ ਰਿਕੁਆਇਰਮੈਂਟਸ ਨੇ ਇੰਜਣ ਦੀਆਂ ਤੇ ਕੀ ਉਹ ਕੰਪੈਟੇਬਲ ਹੈ ਜਾਂ ਨਹੀਂ ਉਹਦੇ ਨਾਲ। ਤੇ ਦੋਸਤੋ ਦੱਸਿਓ ਫਿਰ ਤੁਹਾਨੂੰ ਵੀਡੀਓ ਕਿਵੇਂ ਲੱਗੀ ਇਹ, ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ।